ਬਾਈ ਚਾਹੇ ਇਹਦੇ ਥੱਲੇ 14 ਚਾਹੇ 15 ਕੱਢ ਲਿਆ ਲਾ।
ਠੀਕ ਹੈ ਗੱਲ। ਇਹ ਜਿਹੜਾ ਕਰਮ ਵਾਲੀ ਦਾ ਲੇਵਾ ਹੈਗਾ ਉਹ ਤੁਸੀਂ ਦੇਖ।
ਬਹੁਤ ਸੋਹਣੀ ਹੈ, ਇਹਦੀ ਮਾਂ ਥੱਲੇ ਵੀ 18-19 ਲੀਟਰ ਦੁੱਧ ਹੈਗਾ। ਜਮਾ ਬਾਈ ਗੰਨੇ ਵਾਂਗੂ ਵਰਦੀ ਆ।
10 ਲੀਟਰ ਤਿਆਰ ਮਿਲੂਗਾ, ਸਿਰਫ 85,000 ਰੁਪਿਆ ਰੇਟ। ਦੇਖ ਲਓ ਜਿਹੜੀ ਇਹਦੇ ਵੀ ਨਾ ਹਜੇ 10 ਦਿਨ ਸੂਣ ਦੇ ਬਾਕੀ ਪਏ ਆ।
ਪਹਿਲੇ ਸੂਏ ਉਹਨੇ 17.5 ਲੀਟਰ ਦੁੱਧ ਚਵਾਇਆ ਸੀ।
ਅੱਛਾ।
ਤੇ ਦੂਜੇ ਸੂਏ ਬਾਈ ਉਹਦੀ ਚਵਾਈ ਹੋਈ ਆ 19.5 ਲੀਟਰ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕਰਮਜੀਤ ਕੋਲੇ ਪਹੁੰਚੇ ਹੋਏ ਹੈਗੇ। ਬਾਈ ਕਰਮਜੀਤ ਕੋਲੇ ਨਾ ਅੱਜ ਆਪਾਂ ਤੁਹਾਨੂੰ ਮਿੱਤਰੋ ਨਗ ਦਿਖਾ ਦਾਂਗੇ ਚਾਰ, ਜਿਨ੍ਹਾਂ ਵਿੱਚੋਂ ਨਾ ਪਹਿਲੇ ਨੰਬਰ ਦੇ ਉੱਤੇ ਆ ਗਈ ਆਹ ਇੱਕ ਸੂਈ ਸਵਾਈ ਝੋਟੀ ਆ ਗਈ, ਤੇ ਇੱਕ ਆ ਗਈ ਦੂਜੇ ਨੰਬਰ ਦੇ ਉੱਤੇ ਇਹਨਾਂ ਦੇ ਘਰ ਦੀ ਮੱਝ ਆ ਗਈ ਮਿੱਤਰੋ, ਆਹ ਸੂਣ ਵਾਲੀ ਆ। ਤੇ ਤੀਜੇ ਨੰਬਰ ਤੇ ਵੀ ਆ ਗਈ ਜਿਹੜੀ ਆਹ ਇੱਕ ਮੱਝ ਨਾ, ਇਹ ਮਿੱਤਰੋ ਇਹ ਵੀ ਸੂਈ ਸਵਾਈ ਮਿਲੂਗੀ ਤੁਹਾਨੂੰ। ਤੇ ਜੇ ਗੱਲ ਕਰ ਲਈਏ ਚੌਥੇ ਨੰਬਰ ਤੇ ਆ ਗਿਆ ਇੱਕ ਬਹੁਤ ਸਾਫ ਸੁਥਰਾ ਕੱਟਾ, ਇਹ ਵੀ ਤੁਸੀਂ ਨੋਟ ਕਰ ਲਓ। ਜਾਣਕਾਰੀ ਆਪਾਂ ਨਾ ਚਾਰੇ ਨਗਾਂ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਹੜੇ ਪਿੰਡ ਪਹੁੰਚੇ ਸਾਰੀ ਜਾਣਕਾਰੀ ਦੇਵਾਂਗੇ। ਬਾਕੀ ਜੇ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਨਾ, ਇਸ ਘਰੇ ਆਇਓ, ਤਸੱਲੀ ਕਰਨੀ ਜਿਹੜੀ ਹੈਗੀ ਮਿੱਤਰੋ ਤੁਹਾਡਾ ਹੱਕ ਬਣਦਾ ਹੁੰਦਾ ਹੈਗਾ। ਤੇ ਆਓ ਕਰਾਂਗੇ ਬਾਈਆਂ ਨਾਲ ਗੱਲਬਾਤ, ਕੱਲੇ ਕੱਲੇ ਨਗ ਦੀ ਲੈ ਕੇ ਦੇਈਏ ਆਪਾਂ ਤੁਹਾਨੂੰ ਜਾਣਕਾਰੀ। ਵੀਡੀਓ ਚੰਗੀ ਲੱਗੀ, ਬਾਈਆਂ ਦੇ ਪਸ਼ੂਆਂ ਦੇ ਰੇਟ ਚੰਗੇ ਲੱਗੇ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਹਾਂਜੀ ਬਾਈ ਜੀ, ਰਮਨ, ਪਹਿਲਾਂ ਤੁਹਾਡਾ ਸਾਡੇ ਘਰੇ ਪਹੁੰਚਣ ਤੇ ਅਸੀਂ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਮੇਰਾ ਨਾਮ ਹੈਗਾ ਬਾਈ ਜੀ ਕਰਮਜੀਤ ਸਿੰਘ ਤੇ ਪਿੰਡ ਫੱਤਾ ਮਾਲੋਕਾ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਠੀਕ ਆ ਬਾਈ।
ਆਪਣੇ ਕੋਲੇ ਬਾਈ ਬਹੁਤ ਚੰਗੇ ਦੁੱਧ ਦੀ ਇੱਕ ਝੋਟੀ ਵਿਕਾਊ ਆ, ਦੂਜੇ ਸੂਏ ਆ ਬਾਈ ਜੀ।
ਇਹ ਦੂਜੇ ਸੂਏ ਆ ਗਈ?
ਹਾਂਜੀ ਬਾਈ ਜੀ।
ਠੀਕ ਹੈ ਕਰਮਜੀਤ, ਦੂਜਾ ਸੂਆ ਇਹ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਅੱਜ ਬਾਈ ਇਹਨੂੰ ਤੀਜੇ ਤੋਂ ਚੌਥਾ ਦਿਨ ਆ ਬਾਈ।
ਤੀਜੇ ਨੂੰ ਚੌਥਾ ਦਿਨ ਹੈਗਾ ਸੂਈ ਨੂੰ।
ਹਾਂ, ਇਹਦੇ ਮਗਰ ਕੱਟੀ ਆ ਬਾਈ ਵਧੀਆ ਟੀਕੇ ਦੀ।
ਮਗਰ ਕੱਟੀ।
ਹਾਂਜੀ।
ਕਰਮਜੀਤ, ਇੱਕ ਗੱਲ ਆਪਾਂ ਦਰਸ਼ਕਾਂ ਨੂੰ ਹੋਰ ਦੱਸ ਦਈਏ ਵੀ ਜਿਹੜੀ ਇਹ ਅੱਜ ਵੀਡੀਓ ਬਣਦੀ, ਅੱਜ 19 ਤਰੀਕ ਆ ਗਈ ਨਾ?
ਹਾਂਜੀ ਬਾਈ, 19।
ਟਾਈਮ ਹੋਊ ਘੱਟੋ ਘੱਟ 10 ਵਜੇ ਦਾ, ਹਨਾ?
ਹਾਂ, 10 ਕੁ ਵਜੇ ਦਾ ਟਾਈਮ ਆ ਬਾਈ ਜੀ।
10 ਕੁ ਵਜੇ ਦਾ ਟਾਈਮ ਆ, ਹਜੇ ਚੋਣ ਵਾਲੇ ਪਸ਼ੂ ਰਹਿੰਦੇ ਆ।
ਹਾਂ, ਰਹਿੰਦੇ ਆ ਬਾਈ ਜੀ।
ਤੇ ਕਰਮਜੀਤ, ਆਪਾਂ ਨਾ ਇਸ ਝੋਟੀ ਦੀਆਂ ਤੇਰੀ ਦੀਆਂ ਪਸਮਾ ਕੇ ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ।
ਹਾਂਜੀ ਹਾਂਜੀ ਬਾਈ ਜੀ, ਗੰਨੇ ਵਰਗੀ ਚਵਾਈ ਆ ਬਾਈ ਜੀ ਇਹਦੀ।
ਹਾਂ।
ਚਾਹੇ ਬੱਚਾ ਚੋਈ ਜਾਵੇ।
ਠੀਕ ਹੈ।
ਤੇ ਪਿਛਲੇ ਸੂਏ ਨੇ ਬਾਈ 12, 12.5 ਲੀਟਰ ਦੁੱਧ ਪਹਿਲੇ ਸੂਏ ਪਾਇਆ ਸੀਗਾ।
ਠੀਕ ਹੈ।
ਤੇ ਇਸ ਵਾਰੀ ਬਾਈ ਇਹ 10 ਕਿਲੋ ਬੋਲੇ ਤੇ ਤਿਆਰ ਹੈ।
ਹਾਂ।
ਤੇ ਮੰਨ ਕੇ ਚਲੋ ਐਤਕੀ ਇਹਨੇ 13 ਤੋਂ 13.5, 14 ਲੀਟਰ ਦੁੱਧ ਪਾਊਗੀ ਐਤਕੀ।
ਪਾ ਦੂਗੀ।
ਹਾਂਜੀ ਬਾਈ ਜੀ।
ਠੀਕ ਹੈ ਕਰਮਜੀਤ, ਮਤਲਬ ਇਹ ਆਪਣੇ ਘਰ ਦੀ ਆ ਗਈ ਕਿ ਇਹ ਜਿਹੜੀ ਹੈਗੀ ਕੋਈ ਲਿਆਂਦੀ ਹੋਈ ਹੈ?
ਇਹ ਬਾਈ ਜੀ ਆਪਣੇ ਘਰ ਦੀ ਝੋਟੀ ਹੈ।
ਠੀਕ ਹੈ।
ਬਹੁਤ ਸੋਹਣੀ ਹੈ, ਇਹਦੀ ਮਾਂ ਥੱਲੇ ਵੀ 18-19 ਲੀਟਰ ਦੁੱਧ ਹੈਗਾ।
ਅੱਛਾ।
ਤੇ ਮੰਨ ਕੇ ਚਲੋ ਵੀ ਇਹਦੇ 'ਚ ਕੋਈ ਕਮੀ ਨਹੀਂ ਬਾਈ 1% ਵੀ, ਸੀਲ ਬਹੁਤ ਹੈ, ਮੁਰ੍ਹਾ ਨਸਲ 'ਚ ਪੈਂਦੀ ਹੈ ਇਹ।
ਠੀਕ ਹੈ, ਖੋਲ੍ਹੀਂ ਬਾਈ ਕੇਰਾਂ, ਫਿਰ ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ ਬਾਈ।
ਲੋ ਵੀ ਝੋਟੀ ਨਾ ਜਿਹੜੀ ਹੈਗੀ ਆ, ਆਪਾਂ ਕਹਿ ਦਈਏ ਗੁੰਦਵੇਂ ਸਰੀਰ ਦੀ ਆ, ਪੂਰੀ ਸਮੀ ਪਲੀ ਆ, ਸਿੰਗਾਂ ਦੀ ਵੀ ਸੋਹਣੀ ਆ ਗਈ। ਮੈਂ ਤੁਹਾਨੂੰ ਇਹਦੇ ਮਗਰ ਜਿਹੜੀ ਕੱਟੀ ਆ ਤੇ ਉਹ ਵੀ ਦਿਖਾ ਦੂੰ। ਆਹ ਦੇਖ ਲਓ ਸਿੰਗਾਂ ਦੀ ਬਣਤਰ ਹੈ, ਇੱਧਰ ਲੈ ਜਾ ਕਰਮਜੀਤ। ਇਹ ਦੇਖੋ ਹੁਣ ਤੁਸੀਂ ਇਹਦਾ ਨਾ ਜਿਹੜਾ ਗੋਲ ਸਿੰਗ ਤੇ ਜਿਹੜਾ ਕਰਮ ਵਾਲੀ ਦਾ ਲੇਵਾ ਹੈਗਾ ਉਹ ਤੁਸੀਂ ਦੇਖ ਲਓ ਵੀ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਲੱਗਿਆ ਹੋਇਆ ਜਿਹੜਾ, ਤੇ ਫਿਕਸ ਲੇਵੇ ਵਾਲੀ। ਇਹ ਆ ਦੇਖੋ ਲੇਵਾ ਮੂਹਰ ਨੂੰ ਦੇਖੋ ਤੁਸੀਂ, ਆਹ ਦੇਖੋ ਜੱਜ ਲੈ ਜਾ ਬਈ, ਲੰਮੀ ਲੈ ਜਾ।
ਇਹ ਕੱਦ ਬਾਠ ਜਿਹੜਾ ਹੈਗਾ ਉਹ ਵੀ ਤੁਸੀਂ ਨੋਟ ਕਰ ਲਓ। ਕਰਮਜੀਤ, ਫਿਰ ਇਹਦਾ ਆਪਾਂ ਰੇਟ ਕੀ ਰੱਖਿਆ ਬਾਈ?
ਇਹਦਾ ਰੇਟ ਬਾਈ ਆਪਾਂ ਬੜਾ ਲਮਕ ਲਮਕਈ ਵਾਲਾ ਨਹੀਂ ਰੱਖਦੇ ਬਾਈ, 1,63,000 ਰੁਪਏ ਰੇਟ ਕਰਦੇ ਆਪਾਂ।
1,63,000। ਤੇ ਅੱਜ ਦੁੱਧ ਤੂੰ ਕਿੰਨਾ ਦੇਂਗਾ ਸਾਨੂੰ ਤੋਲ ਕੇ?
ਹਾਂਜੀ ਬਾਈ। ਅੱਜ ਬਾਈ ਤੁਹਾਨੂੰ ਮੈਂ 10 ਲੀਟਰ ਬੋਲਾ ਤਿਆਰ ਆ ਇਹਦੇ ਥੱਲੇ, ਤੁਹਾਨੂੰ 10 ਲੀਟਰ ਬੋਲਾ ਆਪਾਂ ਤੋਲ ਕੇ ਦੇ ਸਕਦੇ ਆ।
ਅੱਛਾ,
ਤੇ ਦੁੱਧ ਬਾਈ ਇਹ ਸੇਵਾ ਨਾਲ, ਜਿਹਦੇ ਸੇਵਾ ਵਾਲੇ ਦੇ ਘਰੇ ਬਾਗੀ ਤਾਂ ਦੁੱਧ ਬਾਈ ਚਾਹੇ ਇਹਦੇ ਥੱਲੇ 14 ਚਾਹੇ 15 ਕੱਢ ਲਿਆ ਲਾ।
ਠੀਕ ਹੈ, ਹਾਂ ਠੀਕ ਹੈ ਗੱਲ। ਲੈ ਵੀ ਆਹ ਦੇਖ ਲਓ, ਬਾਈ ਕਹਿੰਦਾ ਵੀ 13-14 ਕਿਲੋ ਦੁੱਧ ਤਾਂ ਖੁੱਲਾ ਪਾਊਗੀ, ਸੇਵਾ ਵਾਲਾ ਬੰਦਾ 15 ਵੀ ਕੱਢ ਸਕਦਾ।
ਹਾਂਜੀ ਬਾਈ,
ਥਣ ਲੇਵੇ ਦੀ ਜਮਾ ਸਾਫ ਆ ਗਈ। ਕਹਿੰਦਾ ਵੀ ਕੱਟੀ ਛੱਡ ਕਰਾ।
ਬਿਲਕੁਲ ਬਾਈ ਜੀ। ਬਾਈ ਇੰਨੀ ਸੀਲ ਆ ਇਹ, ਜਿਵੇਂ ਮਰਜੀ ਉਹਨੂੰ ਬਾਈ ਵਾਲਾ ਚਾਹੇ ਥੱਲੇ ਬੈਠ ਰਹੇ ਬੰਦੇ ਦੇ।
ਹਾਂ ਠੀਕ ਹੈ, ਠੀਕ ਆ। ਲੈ ਵੀ ਕੱਟੀ ਦਿੱਤੀ ਆਪਾਂ ਛੱਡ ਹੁਣ। ਤੇ ਲੱਗਦਾ ਪਸ਼ੂ ਵੀ ਤੁਸੀਂ ਆ ਬੱਚਾ ਲੱਗਦਾ ਵੀ ਚੈੱਕ ਕਰ ਲਓ ਪਹਿਲਾਂ ਹਨਾ। ਉਹ ਦੇਖ ਲਓ, ਕਈ ਵਾਰੀ ਬੰਦਾ ਕਹਿੰਦਾ ਕਰਮਜੀਤ ਕਤੇ ਮਤਲਬ ਕੱਟਰੂ ਨੂੰ ਭੁੱਲੀ ਭਾਲੀ ਨਾ ਹੋਵੇ ਹਨਾ।
ਨਾ ਨਾ ਬਾਈ ਜੀ, ਤੁਹਾਡੇ ਸਾਹਮਣੇ ਆ ਦੇਖੋ।
ਹਾਂ, ਪਸਮਾ ਫਿਰ ਕਰਾਂ, ਇਹ ਲੈ ਬੰਨ ਦੇ ਕਰਾਂ। ਲੈ ਵੀ ਆਹ ਦੇਖ ਲਓ ਜਿਹੜੀ ਪਸਮਾ ਕੇ ਥਣ ਕੱਢਿਆ ਨਾ ਜਮਾ, ਇਹ ਨੋਟ ਕਰ ਲਓ। ਹੁਣ ਲੇਵਾ ਵੀ ਸਮਾਰ ਕੇ ਦੇਖ ਲਓ, ਚੈੱਕ ਕਰ ਲਓ, ਠੀਕ ਹੈ। ਇਹ ਇਧਰੋਂ ਵੀ ਦਿਖਾ ਦਾਂ ਆਹ ਵੀ ਕਰਮਜੀਤ ਕਰਾ, ਆਹ ਦੇਖ ਲਓ, ਹੁਣ ਚੈੱਕ ਕਰ ਲਓ ਤੁਸੀਂ ਮਿੱਤਰੋ। ਲੈ ਮਾਰ ਕਰਾਂ ਧਾਰਾਂ,
ਲਓ ਬਾਈ ਆ ਜਾਓ, ਇਸ ਪਾਸੇ ਆ ਜਾਓ ਬਾਈ।
ਲਿਆ ਲਿਆ ਲਿਆ, ਸਾਨੂੰ ਧਾਰਾਂ ਦਿਖਾ ਦੇ ਕਿਹੇ ਜੀ ਪੈਂਦੀ ਹੈ ਧਾਰ।
ਜਮਾ ਬਾਈ ਗੰਨੇ ਵਾਂਗੂ ਵਰਦੀ ਆ
ਇਹ ਤਾਂ ਮੈਨੂੰ ਐਂ ਲੱਗਦਾ ਯਾਰ ਦੋਨੇ ਪਾਸੇ ਵੀ ਬਿਠਾ ਲੇ।
ਜਮਾ ਬਾਈ, ਜਿਵੇਂ ਮਰਜੀ ਚਾਹੇ ਜਵਾਕ ਬੈਠਾ ਰਹੇ ਬਾਈ।
ਇਹ ਆਹ ਚੈੱਕ ਕਰ ਲਓ ਮਿੱਤਰੋ ਧਾਰਾਂ, ਠੀਕ ਹੈ। ਇੱਧਰ ਕਰਦੇ ਕਰਾਂ ਕਰਮਜੀਤ, ਮਾੜਾ ਜਿਹਾ ਪਾਸਾ ਦਵਾ ਦੇ, ਇੱਧਰ ਨੂੰ ਕਰ ਦੇ।
ਲੈ ਬਾਈ,
ਹੋ ਜਾ, ਇਹ ਕਿੱਥੇ ਪੈਰ ਪੱਟੂਗੀ ਮੈਨੂੰ ਐਂ ਲੱਗਦਾ। ਲੈ ਜਾ, ਇੰਨੀ ਕੁ ਠੰਡੀ ਆ ਮਿੱਤਰੋ, ਦੇਖ ਲਓ ਹੁਣ ਤੁਸੀਂ, ਠੀਕ ਹੈ।
ਲੈ ਬਾਈ, ਚਾਹੇ ਇਸ ਪਾਸੇ ਬਹਿ ਗਏ ਆਪਾਂ।
ਹਾਂ ਇਹ ਲੈ ਚੱਕ,
ਆ ਲਓ, ਆ ਦੇਖੋ, ਲੈ
ਠੀਕ ਹੈ। ਧਾਰਾਂ ਦਾ ਦਿਖਾਈ ਦਿੱਤੀਆਂ,
ਹਾਂਜੀ ਬਾਈ, ਕਿਸੇ ਪਾਸੇ ਮਰਜੀ ਬਹਿ ਕੇ ਚੋਈ ਜਾਓ ਬਾਈ, ਕੋਈ ਸਮੱਸਿਆ ਹੀ ਨਹੀਂ ਉਹਨੂੰ।
ਠੀਕ ਆ। ਆ ਜਾ। ਅੱਛਾ ਕਰਮਜੀਤ, ਰੇਟ ਜਿਹੜਾ ਕੀਤਾ 1.63, 1.63 ਦੇ ਵਿੱਚੋਂ ਹਾਂ ਨਾ ਦੱਸ ਦੇ ਮੈਨੂੰ ਜਮਾ
ਹਾਂਜੀ ਬਾਈ, ਬਸ ਬਾਈ ਮਾਨਤਾ ਨਹੀਂ ਕਰਾਂਗੇ, ਬਸ ਮੰਨ ਕੇ ਚਲੋ ਵੀ ਆਪਾਂ 2000 ਰੁਪਇਆ ਮਾਨਤਾਨ ਕਰਦੇ ਆਂ ਬਾਈ।
ਕਰਦੇ ਫਿਰ ਬਸ ਪੂਰੇ 60 ਦੀ।
ਹਾਂ ਪੂਰੇ 60 ਦੀ ਕਰ ਲਓ, ਚੱਲ ਤੁਹਾਡੇ ਘਰ।
ਆ ਜਾ ਫਿਰ ਕਰਾਂ, ਇੱਧਰ ਆ ਜਾ ਕਰਾਂ। ਅੱਛਾ ਜੇ ਗੱਲ ਕਰ ਲਈਏ, ਪਹਿਲਾਂ ਐਂ ਕਰ, ਸੂਈ ਸਵਾਈ ਮੱਝ ਹੀ ਦਿਖਾ ਮੈਨੂੰ ਜਿਹੜੀ ਤੇਰੀ ਆਹ ਆ ਗਈ।
ਆ ਗਈ ਬਾਈ ਸੂਈ ਸਵਾਈ ਆਪਣੇ।
ਹਾਂ, ਜਿਹੜੀ ਆਹ ਸੂਈ ਸਵਾਈ ਆ, ਇਹਦਾ ਸੂਆ ਦੱਸ ਦੇ ਪਹਿਲਾਂ ਤਾਂ ਮੈਨੂੰ।
ਇਹ ਬਾਈ ਜੀ ਦੂਜੇ ਸੂਏ ਝੋਟੀ ਇਹ ਵੀ, ਹਾਂ ਬਹੁਤ ਚੰਗੀ ਆ ਬਾਈ, ਇਹਦੇ ਥੱਲੇ ਜਿੰਨਾ ਦੁੱਧ ਆ ਉਨਾ ਹੀ ਘਿਓ ਆ ਇਹਦੇ ਥੱਲੇ।
ਦੂਜੇ ਸੂਏ। ਅੱਛਾ, ਤੇ ਇਹਦਾ ਸੂਆ ਆ ਗਿਆ ਦੂਜਾ।
ਹਾਂਜੀ ਬਾਈ, ਹਾਂਜੀ ਬਾਈ, ਦੁੱਧ ਦੇ ਥੱਲੇ ਬਾਈ 10 ਲੀਟਰ ਜਮਾ ਡੱਬੇ ਮਾਰਵਾ ਤਿਆਰ ਆ।
ਦੁੱਧ ਕਿੰਨਾ ਹੁਣ, ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਬਾਈ ਪੰਜਵਾਂ ਤੋਂ ਛੇਵਾਂ ਦਿਨ ਆ ਬਸ। ਹਾਂਜੀ ਹਾਂਜੀ, ਛੇਵਾਂ ਕੁ ਦਿਨ ਹੋਊ ਬਸ ਅੱਜ ਦਾ।
ਪੰਜਵਾਂ ਤੋਂ ਛੇਵਾਂ। ਇਹਦੇ ਮਗਰ ਵੀ ਕੱਟੀ ਹੈ, ਆਹ ਕੱਟੀ ਆ ਗਈ ਹੈ ਨਾ, ਠੀਕ ਆ।
ਇਹਦੇ ਮਗਰ ਵੀ ਕੱਟੀ ਆ ਬਾਈ। ਹਾਂਜੀ ਬਾਈ, ਆਹ ਤੁਹਾਡੇ ਸਾਹਮਣੇ ਖੜੀ।
ਤੇ ਕਿੰਨਾ ਦੁੱਧ ਪਾ ਦੂ ਇਹ?
ਇਹ ਦੁੱਧ ਬਾਈ 12 ਲੀਟਰ ਪਾਊਗੀ।
12 ਕੁ ਲੀਟਰ।
ਹਾਂਜੀ ਹਾਂ, ਆਪਾਂ ਐਵੇਂ ਕਹੀ ਜਾਈਏ ਨਾ।
ਵੈਰੀ ਗੁੱਡ. ਖੋਲੀ ਫਿਰ ਕਰਾਂ ਸਾਨੂੰ, ਨਾਲੇ ਨਾ ਇਹਨੂੰ ਖੋਲ ਕੇ ਦਿਖਾ ਦੇ। ਮਨ ਦੇ ਵਿੱਚ ਇਹ ਸੋਚ ਲਾ ਕਿਤੇ ਲੱਖ ਮੁੱਲ ਕਰਦੇ ਇਹਦਾ
ਨਹੀਂ ਬਾਈ ਜੀ, ਜਮਾ ਤੁਹਾਡਾ ਮਾਨਤਾਨ ਰੱਖਾਂਗੇ ਫੁੱਲ, ਤੁਹਾਡਾ ਮਾਨਤਾਨ ਆਇਆ ਤਾਂ ਫੁੱਲ ਰੱਖਾਂਗੇ ਆਪਾਂ।
ਹੈਂ। ਚੱਲ ਫਿਰ ਕਰਾਂ। ਲੈ ਵੀ ਆਹ ਦੇਖ ਲਓ ਜਿਹੜੀ ਪੂਰੇ ਚੰਗੇ ਕੱਦ ਕਾਠ ਵਾਲੀ ਆ ਵੀ ਦੂਜਾ ਸੂਆ ਸੂਈ ਹੋਈ ਝੋਟੀ ਆ ਮਿੱਤਰੋ। ਥਣ ਜਿਹੜਾ ਪੂਰਾ ਐਨ ਗਹਿ ਗਡਮਾ ਲੱਗਿਆ ਹੋਇਆ, ਲੰਮਾ ਲੰਮਾ ਤੇ ਫਿਕਸ ਲੇਵੇ ਵਾਲੀ ਆ ਗਈ ਇਹ ਵੀ। ਇਹ ਦੇਖ ਲਓ ਹੁਣ ਤੁਸੀਂ, ਪੂਰਾ ਗੁੱਲੇ ਵਾਲਾ ਥਣ ਆ। ਕਰਮਜੀਤ, ਕੀ ਰੇਟ ਕਰਤਾ ਇਹਦਾ?
ਇਹਦਾ ਬਾਈ 21 ਨਿਬੇੜਾਂਗੇ।
ਇੱਧਰ ਆ ਜਾ ਕਰਾਂ, ਇੱਧਰ ਆ ਕੇ ਨਿਮੇੜੀ ਤੇ ਤੋਰ ਕੇ ਦਿਖਾਵਾਂਗੇ ਇੱਧਰ। ਇਹ ਇੱਧਰ ਲੰਮੀ ਲੈ ਚੱਲ ਇੱਧਰਲੇ ਪਾਸੇ। ਬੋਲ ਹੁਣ, ਬੋਲ ਰੇਟ।
ਇਹ ਬਾਈ ਜੀ ਆਪਾਂ 87,000 ਰੁਪਏ ਦੇ ਦਾਂਗੇ।
85 ਦੀ?
87,000 ਦੀ ਬਾਈ।
87 ਦੀ।
ਚਲੋ ਤੁਹਾਡਾ ਮਾਨ ਤਾਨ ਰੱਖਾਂਗੇ, 85,000 ਦੀ ਬਸ ਦੇ ਦਾਂਗੇ ਬਸ।
ਬਸ ਠੀਕ ਹੈ, ਲੈ ਜਾ ਚਲ। ਲੈ ਵੀ ਆਹ ਦੇਖ ਲਓ, ਇਹਦੇ ਥੱਲੇ ਵੀ ਜਿਹੜਾ ਹੈਗਾ ਨਾ ਦੁੱਧ ਹੋਣਾ ਤੁਹਾਨੂੰ ਜਿਹੜਾ ਹੈਗਾ 10 ਲੀਟਰ ਤਿਆਰ ਮਿਲੂਗਾ। ਸਿਰਫ 85,000 ਰੁਪਿਆ ਰੇਟ ਕਰਤਾ।
ਬਸ
ਕਰਿਆ 87 ਸੀ, ਆਪਾਂ ਦੋ ਘਟਾ ਲਿਆ ਬਾਈ ਨੂੰ। ਤੇ ਇਹ ਵੀ ਥਣਾਂ ਥੁਣਾ ਧਾਰਾਂ ਧੂਰਾਂ ਦੀ ਓਕੇ ਆ?
ਜਮਾ ਬਾਈ ਪੋਲੀ ਆ, ਚਾਹੇ ਜਵਾਕ ਚੋਈ ਜਾਵੇ, ਬੰਦਾ ਚੋਵੇ ਬਾਈ, ਬੁੜੀ ਚੋਵੇ, ਉਹਨੂੰ ਜੋ ਮਰਜ਼ੀ ਚੋਈ ਜਾਵੇ।
ਠੀਕ ਹੈ, ਠੀਕ ਹੈ। ਇਹ ਆ ਜਾ ਫਿਰ ਕਰਾਂ ਇੱਧਰਲੇ ਪਾਸੇ ਆ ਜਾ। ਤੇ ਜਿਹੜੀ ਤੇਰੀ ਆ ਗਈ ਸੂਣ ਵਾਲੀ, ਇਹ ਤੇਰੀ ਜਿਹੜੀ ਉਹ ਤਾਂ ਤੇਰੀ ਹੈਗੀ ਸੀ ਲਿਆਂਦੀ ਹੋਈ, ਹਾਂ ਹਨਾ?
ਹਾਂਜੀ ਬਾਈ। ਹਾਂਜੀ ਬਾਈ, ਉਹ ਆਪਣੀ ਲਿਆਂਦੀ ਹੋਈ ਆ।
ਤੇ ਆਹ ਜਿਹੜੀ ਹੈਗੀ ਹੈ ਇਹ ਘਰ ਦੀ ਝੋਟੀ ਹੈ।
ਇਹ ਆਪਣੀ ਘਰ ਦੀ ਝੋਟੀ ਆ ਬਾਈ। ਇਹਦੇ ਥੱਲੋਂ ਵੀ ਪਹਿਲੇ ਸੂਏ ਆਪਾਂ 14 ਲੀਟਰ ਦੁੱਧ ਚੋਇਆ ਸੀ ਬਾਈ।
ਹਾਂ,
ਇਸ ਵਾਰੀ ਇਹਦੇ 10 ਦਿਨ ਰਹਿੰਦੇ ਸੂਣ ਦੇ।
ਅਜੇ 10 ਦਿਨ ਪਏ ਆ।
ਹਾਂਜੀ ਹਾਂਜੀ, ਚਵਾਈ ਬਾਈ ਇਹਦੀ ਵੀ ਗੰਨੇ ਵਰਗੀ ਆ।
ਠੀਕ ਹੈ।
ਕੱਦ ਕਾਠ ਇਹਦਾ ਬਹੁਤ ਆ, ਲੰਮੀ ਲੰਮੀ ਬਹੁਤ ਹੈ, ਕੁੰਡੀ ਕਾਂਡੀ ਬਹੁਤ ਹੈ।
ਅੱਛਾ, ਖੋਲੀ ਖੋਲੀ ਕਰਾਂ, 10 ਦਿਨ ਲੈ ਜੂਗੀ ਖੋਲੇ।
ਹਾਂ, 10 ਕੁ ਦਿਨ ਲੈ ਜੂ ਬਾਈ ਬਸ।
ਹੁਣ ਆਪਾਂ ਮਤਲਬ 14-15 ਕਿਲੋ ਦੁੱਧ ਕਹਿ ਕੇ ਦੇਣੀ ਹੈ।
ਹਾਂ ਹਾਂ ਬਾਈ।
ਲੈ ਚੱਲ, ਸਿੰਗ ਇਹਦਾ ਵੀ ਕੁੰਡਾ ਆ ਗਿਆ, ਹਜੇ ਲੇਵਾ ਬਣਾਉਂਦੀ ਤੁਰੀ ਆਉਂਦੀ ਆ।
ਹਾਂਜੀ ਬਾਈ।
ਇਹ ਆਹ ਦੇਖ ਲਓ, ਇਹ ਲੈ ਚੱਲ ਕਰਾਂ, ਹਜੇ ਤਾਂ ਲੇਵਾ ਬਣਾਊਗੀ।
ਹਾਂਜੀ ਹਾਂਜੀ ਬਾਈ,
ਲੈ ਵੀ ਹਜੇ ਤਾਂ ਮਿੱਤਰੋ ਲੇਵਾ ਇਹਨੇ ਬਣਾਉਣਾ ਹੈਗਾ ਤੇ 10 ਦਿਨ ਬਾਕੀ ਪਏ। ਇਹਦਾ ਕੀ ਰੇਟ ਰਹੂ ਫਿਰ?
ਇਹ ਲੰਮੀ ਲੰਮੀ ਬਹੁਤ ਆ ਬਾਈ।
ਰੇਟ ਕੀ ਰਹੂ ਇਹਦਾ?
1,45,000 ਦੀ ਦੇਣੀ ਆ ਬਾਈ ਬਸ ਆਪਾਂ।
1.45 ਦੀ।
ਹਾਂਜੀ ਬਾਈ।
ਠੀਕ ਆ। ਲੈ ਵੀ ਆਹ ਦੇਖ ਲਓ, ਜਿਹੜੀ ਇਹਦੇ ਵੀ ਨਾ ਹਜੇ 10 ਦਿਨ ਸੂਣ ਦੇ ਬਾਕੀ ਪਏ ਆ ਮਿੱਤਰੋ। ਤੇ ਜਿਹੜੀ ਹੈਗੀ ਆ ਉੱਤੋਂ ਬਣਤਰ ਵਗੈਰਾ ਉਹ ਤੁਸੀਂ ਨੋਟ ਕਰ ਲਓ। ਬਾਕੀ ਇਹ ਲੇਵਾ ਆਪਾਂ ਖੜੀ ਦਾ ਨੋਟ ਕਰਵਾ ਦੇਣਾ ਇੱਕ ਵਾਰੀ। ਇੱਧਰ ਕਰ ਦੇ ਕਰਮਜੀਤ।
ਹਾਂ, ਕੱਦ ਕੁੱਦ ਬਹੁਤ ਆ ਬਾਈ ਦਾ।
ਹਾਂ, ਹਜੇ ਤਾਂ ਦਿਨ ਤਾਂ ਯਾਰ ਮੈਨੂੰ ਐਂ ਲੱਗਦਾ ਵੱਧ ਨਾ ਲੈ ਜੇ, ਹਨਾ?
ਹਾਂ ਬਸ 10 ਤੋਂ ਬਾਈ 12 ਲੈ ਜੂ, 13 ਲੈ ਜੂ ਵੱਧ ਤੋਂ ਵੱਧ।
ਠੀਕ ਹੈ ਗੱਲ। ਅੱਛਾ ਯਾਰ ਕਰਮਜੀਤ, ਜਿਹੜਾ ਤੇਰੇ ਕੋਲ ਆ ਕੱਟਾ ਆ ਗਿਆ, ਇਹ ਕੱਟੇ ਦੀ ਦੱਸ ਮੈਨੂੰ ਕਹਾਣੀ ਵੀ ਇਹ ਕੱਟਾ ਜਿਹੜਾ ਤੇਰਾ ਹੈਗਾ ਘਰ ਦਾ ਕਿ ਲਿਆਂਦਾ?
ਹਾਂਜੀ ਬਾਈ। ਇਹ ਬਾਈ ਆਪਣਾ ਦੋਸਤ ਮਿੱਤਰ ਹੈ ਕੋਈ, ਆਪਾਂ ਨੂੰ ਉਹਨਾਂ ਨੇ ਪਾਲਣ ਵਾਸਤੇ ਦਿੱਤਾ ਸੀਗਾ ਤੇ ਆਪਾਂ ਪਾਲਣ ਵਾਲੇ ਬੰਦੇ ਨੂੰ ਗਾਹਾਂ ਦੇਣਾ ਹੈ।
ਅੱਛਾ, ਠੀਕ ਹੈ, ਠੀਕ ਹੈ।
ਇਹਦੀ ਮਾਂ ਦੀ ਸਰਕਾਰੀ ਚਵਾਈ ਹੋਈ ਹੋਈ ਹੈ ਬਾਈ।
ਅੱਛਾ
ਪਹਿਲੇ ਸੂਏ ਉਹਨੇ 17.5 ਲੀਟਰ ਦੁੱਧ ਚਵਾਇਆ ਸੀ ਤੇ ਦੂਜੇ ਸੂਏ ਬਾਈ ਉਹਦੀ ਚਵਾਈ ਹੋਈ ਹੈ 19.5 ਲੀਟਰ ਦੀ।
ਅੱਛਾ, ਕਿੱਥੇ ਹੋਈ ਸੀ ਚਵਾਈ ਉਹਦੀ?
ਉਹਦੀ ਮੇਰੇ ਪਿੰਡ ਹੀ ਹੋਈ ਸੀ ਬਾਈ ਫੱਤੇ।
ਅੱਛਾ
ਹਾਂ, ਸਰਕਾਰੀ ਚਵਾਈ ਦਾ ਸਰਕਾਰੀ ਰਿਕਾਰਡ ਹੈਗਾ ਤੇ ਮੋਦੀ ਦਾ ਸੀਮਨ ਲੱਗਿਆ ਸੀ ਤੇ ਇਹ ਕੱਟਾ ਮੋਦੀ ਦਾ।
ਅੱਛਾ, ਮੋਦੀ ਦਾ।
ਹਾਂਜੀ ਬਾਈ।
ਠੀਕ ਆ,
ਤੇ ਇਹਦੀ ਮਾਂ ਦਾ ਬਹੁਤ ਵੱਡਾ ਸਟਰਕਚਰ ਹੈ।
ਠੀਕ ਆ। ਖੋਲੀ ਫਿਰ ਆਪਾਂ ਤੋਰ ਕੇ ਦਿਖਾਈਏ।
ਹਾਂਜੀ।
ਇਹਦੀ ਉਮਰ ਹੁਣ ਕਿੰਨੀ ਕੁ ਹੋਊ?
ਇਹਦੀ ਬਾਈ 1.25 ਸਾਲ ਹੈ।
ਅੱਛਾ, ਸਵਾ ਕੁ ਸਾਲ।
ਹਾਂ, 1 ਸਾਲ 4.5 ਮਹੀਨੇ ਹੈ।
ਠੀਕ ਹੈ, ਚੱਲ 1.5 ਕੁ ਸਾਲ ਦਾ ਲਵਾ ਲਾ ਲਗੇ।
ਹਾਂ ਹਾਂ ਹਾਂ, ਬਸ ਬਾਈ ਲਾ ਲਓ।
ਲੈ ਵੀ ਆਹ ਦੇਖ ਲਓ, ਇਹ ਮੋਦੀ ਦਾ ਕੱਟਾ ਆ ਗਿਆ, ਥੱਲੋਂ ਬੜਾ ਸਾਫ਼ ਆ।
ਹਾਂ, ਟੈਸਟੀਕਲਾਂ ਦਾ ਬਾਈ ਬਹੁਤ ਚੰਗਾ ਹੈ।
ਟੈਸਟੀਕਲ ਜਿਹੜੇ ਹੈਗੇ ਜਮੈਣ ਪੂਰੇ ਸਿੱਧੇ ਸਿੱਧੇ ਨੇ। ਇਹ ਫਿਰ ਆਪਾਂ ਕਿੰਨੇ ਚ ਦੇ ਦਾਂਗੇ?
ਇਹ ਬਾਈ ਇੱਕੋ ਹੀ ਰੇਟ ਆ ਬਸ, 50,000 ਦਾ ਦੇ ਦਾਂਗੇ ਬਸ ਆਪਾਂ।
50 ਦਾ।
ਲਿਜਾਵੇ ਪਾਲਣ ਵਾਲਾ ਬਾਈ, ਪਾਲਣ ਵਾਲਾ ਤੋਂ ਬਿਨਾਂ ਨਹੀਂ ਦਿੰਦੇ ਆਪਾਂ ਕਿਸੇ ਨੂੰ।
ਠੀਕ ਹੈ। ਲੈ ਵੀ ਮਿੱਤਰੋ, ਊਂ ਵੀ ਪੈਸੇ ਲਾਉਂਦੇ ਹੋਣਗੇ ਜੇ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ।
ਹਾਂਜੀ।
ਕਿ ਲਵਾਈ ਨਹੀਂ ਗਏ?
ਹਾਂਜੀ ਬਾਈ।
2 ਨੰਬਰ ਵਾਲੇ ਪਾਸੇ ਲਵਾਏ ਤਾਂ ਨਹੀਂ ਹੈਗੇ ਪੈਸੇ?
ਨਾ ਨਾ ਬਾਈ, ਆਪਾਂ ਨਹੀਂ ਉਹਨਾਂ ਨੂੰ ਘਰੇ ਵੜਨ ਦਿੰਦੇ।
ਠੀਕ ਹੈ ਗੱਲ, ਆਹੋ ਕਈ ਵਾਰੀ ਐ ਹੁੰਦਾ ਵੀ ਚੱਲ ਆਪਾਂ
ਨਾ ਨਾ ਬਾਈ, ਵੱਢਣ ਵਾਲਿਆਂ ਨੂੰ ਕਿਉਂ ਦੇਣਾ ਹੈ? ਇਹ ਬਾਈ ਬਹੁਤ ਚੰਗੀ ਜਾਤ ਦਾ, ਇਹਦੀ ਮਾਂ ਦਾ ਰਿਕਾਰਡ ਦਾ ਸਿਰਾ ਗੱਲਬਾਤ ਹੀ ਸੀ।
ਠੀਕ ਆ।
ਹਾਂਜੀ।
ਹੁਣ ਵੀ ਖੜੀ ਹੈ ਇਹਦੀ ਮਾਂ ਆਪਣੇ ਪਿੰਡ?
ਹਾਂਜੀ ਹਾਂਜੀ ਬਾਈ, ਆਪਣੇ ਦੋਸਤ ਦੇ ਘਰੇ ਖੜੀ ਹੈ ਬਾਈ, ਦਿਖਾ ਦੂੰ ਮੈਂ, ਉਹਦੀ ਵੀਡੀਓ ਵੀ ਆਪਣੇ ਕੋਲ ਹੈਗੀ ਹੈ।
ਠੀਕ ਹੈ, ਦਿਖਾ ਦੇਗਾ।
ਹਾਂਜੀ ਹਾਂਜੀ ਬਾਈ, ਹਾਂ।
ਠੀਕ ਹੈ। ਅੱਛਾ ਕਰਮਜੀਤ, ਤੇਰਾ ਨੰਬਰ ਕਿਹੜਾ ਚੱਲਦਾ ਬਾਈ?
ਮੇਰਾ ਬਾਈ 79862 58900।
ਠੀਕ ਹੈ।
ਹਾਂਜੀ ਬਾਈ।
ਲੋ ਵੀ ਇਹ ਸੀ ਬਾਈ ਕਰਮਜੀਤ। ਬਾਈ ਕਰਮਜੀਤ ਕੋਲੇ ਜਿਹੜੇ ਆਪਾਂ ਚਾਰ ਪਸ਼ੂ ਇੱਧਰ ਖੜੇ ਸੀ ਹਨਾ, ਉਹ ਵੀ ਦਿਖਾਤੇ। ਇੱਧਰਲੇ ਪਾਸੇ ਜਿਹੜੀ ਹੈਗੀ ਧੁੱਪ ਪੈਂਦੀ ਸੀ ਤਾਂ ਨਹੀਂ ਇਹ ਦਿਖਾਈ ਥੋੜੇ ਜੇ, ਇਹ ਲਾਸਟ ਤੇ ਦਿਖਾਉਣ ਲੱਗਿਆ। ਇੱਧਰਲੇ ਪਾਸੇ ਵੀ ਬਾਈ ਕੋਲੇ ਜਿਹੜੇ ਹੈਗੀਆਂ ਦੋ ਮੱਝਾਂ ਖੜੀਆਂ, ਇਹ ਵੀ ਤੁਸੀਂ ਨੋਟ ਕਰ ਲਓ। ਬਾਕੀ ਜਦੋਂ ਤੁਸੀਂ ਇੱਥੇ ਆਓਗੇ ਤੇ ਆਪਾਂ ਸਾਰੀ ਤੁਹਾਨੂੰ ਲੋਕੇਸ਼ਨ ਦਿਖਾਤੀ ਘਰ ਦੀ, ਤੇ ਵੀ ਚਾਰ ਨਗ ਨੇ ਇਸ ਘਰੇ, ਤੇ ਚਾਰਾਂ ਦੇ ਵਿੱਚੋਂ ਜੇ ਕੋਈ ਪਸੰਦ ਆਉਂਦਾ ਇੱਥੇ ਆਇਓ। ਬਾਕੀ ਜਿਵੇਂ ਰੇਟ ਜਿਹੜੇ ਹੈਗੇ ਚੰਗੇ ਲੱਗੇ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ।